ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SadeAala TV, ਮੈਂ ਹਾਂ ਜੱਸੀ ਕੌਰ। ਸਾਊਥ ਆਈਲੈਂਡ ਦੇ ਵਿੱਚ ਬੀਤੇ ਦਿਨ ਹੋਈ ਭਾਰੀ ਬਰਫ਼ਬਾਰੀ ਤੋਂ ਬਾਅਦ ਬਹੁਤ ਸਾਰੇ ਸਟੇਟ ਹਾਈਵੇਜ਼ ਬੰਦ ਕੀਤੇ ਗਏ। ਵਾਹਨ ਚਾਲਕਾਂ ਨੂੰ ਕਾਰ ਚਲਾਉਣ ਦੇ ਵਿੱਚ ਕਾਫੀ ਦਿੱਕਤਾਂ ਦਾ ਸਾਹਮਣਾ ਵੀ ਕਰਨਾ ਪਿਆ। ਅੱਜ ਸਵੇਰੇ ਤੜਕੇ ਐਨਜ਼ੈਡਟੀਏ ਦੇ ਮੁਤਾਬਿਕ ਸਵੇਰੇ ਤੜਕੇ ਤੋਂ ਹੀ ਸਟੇਟ ਹਾਈਵੇ ਸੱਤ ਹੈਨਮਰ ਸਪ੍ਰਿੰਗ ਤੇ ਸਪ੍ਰਿੰਗ ਜੰਕਸ਼ਨ ਦੇ ਵਿਚਕਾਰ, ਸਟੇਟ ਹਾਈਵੇ ਤਿਹੱਤਰ ਤੇ ਸਟੇਟ ਹਾਈਵੇ ਤਰਾਨਵੇਂ ਨੂੰ ਬੰਦ ਰੱਖਿਆ ਗਿਆ। ਦੱਸ ਜਾਂਦੇ ਕਿ ਪੂਰੀ ਰਾਤ ਭਾਰੀ ਬਰਫ਼ਬਾਰੀ ਤੋਂ ਬਾਅਦ ਇਹ ਰੋਡ ਬਰਫ਼ ਦੇ ਨਾਲ ਲੱਦੇ ਨਜ਼ਰ ਆਏ। ਇੱਥੇ ਵੀ ਇਹ ਵੀ ਦੱਸ ਜਾਂਦੇ ਆ ਕਿ ਬੀਤੇ ਦਿਨ ਪੰਜਾਹ ਦੇ ਕਰੀਬ ਡਰਾਈਵਰਸ ਦੇ ਵੱਲੋਂ ਆਰਥਰ ਪਾਸ ਦੇ ਉੱਤੇ ਅ, ਰੋਡ ਬੰਦ ਹੋਣ ਦੇ ਕਰਕੇ ਆਪਣੀਆਂ ਕਾਰਾਂ ਛੱਡ ਕੇ ਆਰਥਰ ਪਾਸ ਦੀ ਇੱਕ ਰਿਹਾਇਸ਼ ਦੇ ਵਿੱਚ ਵੀ ਉਹ ਰਹਿਣ ਨੂੰ ਮਜਬੂਰ ਹੋਏ। New Zealand ਟਰਾਂਸਪੋਰਟ ਏਜੰਸੀ ਦੇ ਮੁਤਾਬਿਕ ਆਉਣ ਵਾਲੇ ਕਈ ਘੰਟੇ ਇਸ ਸਮੇਂ ਸਾਊਥ ਆਈਲੈਂਡ ਦੇ ਵਿੱਚ ਕਾਫੀ ਜ਼ਿਆਦਾ ਬਰਫ਼ਬਾਰੀ ਹੋਣ ਦੇ ਆਸਾਰ ਦੇਖੇ ਜਾ ਰਹੇ ਨੇ ਤੇ ਵਾਹਨ ਚਾਲਕਾਂ ਨੂੰ ਵੱਧ ਧਿਆਨ ਨਾਲ ਕਾਰਾਂ ਚਲਾਉਣ ਦੀ ਸਲਾਹ ਦਿੱਤੀ ਗਈ ਹੈ। ਉਧਰ ਮੌਸਮ ਵਿਭਾਗ ਦੀ ਮੰਨੀਏ ਤਾਂ ਮੰਗਲਵਾਰ ਸਵੇਰੇ ਤੜਕੇ ਤਿੰਨ ਚਾਰ ਵਜੇ ਤੱਕ ਭਾਰੀ ਬਰਫ਼ਬਾਰੀ ਸਾਊਥ ਆਈਲੈਂਡ ਦੇ ਕਈ ਇਲਾਕਿਆਂ ਦੇ ਵਿੱਚ ਹੋਣ ਦੇ ਅਸਾਰ ਵੀ ਦੇਖੇ ਜਾ ਰਹੇ ਨੇ। ਇਸ ਦੇ ਵਿੱਚ ਕਲੂਥਾ, ਸਾਊਥ ਆਈਲੈਂਡ ਦੇ ਸੈਂਟਰਲ ਓਟਾਗੋ, ਨਾਲ ਦੀ ਨਾਲ ਹੋਰ ਕਈ ਇਲਾਕਿਆਂ ਦੇ ਵਿੱਚ ਭਾਰੀ ਬਰਫ਼ਬਾਰੀ ਦੀ ਭਵਿੱਖਬਾਣੀ ਕੀਤੀ ਗਈ ਹੈ।